ਦੋਨੋਂ ਕਾ ਹੈ। ਸਾਨੂੰ ਐ ਹੁੰਦਾ ਵੀ ਕੋਈ ਵੀ ਆਵਾਜ਼ ਨਾ ਜੇ ਮਾੜੀ ਜਿਹੀ ਤੇ ਉਹ ਮਾਈਕਾਂ 'ਚ।
ਵੀ ਉਰੇ ਖੇਤਾਂ 'ਚ ਕੀ ਚੀਜ਼ ਦੀ ਘਾਟ ਲੱਗਦੀ ਹੈ ਸਭ ਤੋਂ ਵੱਧ?
ਦੱਸੋ ਜੀ, ਅਸੀਂ ਤਾਂ
ਮੈਂ ਦੱਸਾਂ? ਤੂੰ ਚੰਗਾ ਨਹੀਂ ਓ ਕੀਤਾ ਬੀਬਾ।
ਉੱਭੇ ਵਾਲਾ ਮੇਨ ਕਰੈਕਟਰ ਉੱਭਿਆ ਦਾ, ਮੇਰੇ ਵੀਰ, ਉੱਭਿਆ ਦਾ ਮਹਾਨ ਖਿਡਾਰੀ ਹੈ ਇਹ। ਇੱਧਰ ਮਿਲੋ ਵੀਰੋ ਨੇਹਾ, ਦੁਨੀਆ ਦੇ ਮਹਾਨ ਜਾਫੀਆਂ ਦੇ ਵਿੱਚ ਨਾਮ ਆਉਂਦਾ ਇਹਦਾ, ਠੀਕ ਹੈ?
ਹੁਣ ਕਹਿਣਾ।
ਥਾਪੀ।
ਇੱਧਰ ਮਿਲੋ ਵੀਰੋ ਮਾਨਸਾ ਦੇ ਮਸ਼ਹੂਰ ਖਿਡਾਰੀ।
ਲੱਤ ਚੱਕ ਕੇ ਦਿਖਾਓ।
ਹੁਣ ਤੁਸੀਂ ਮਾਨਸਾ ਨੂੰ ਇਸ ਟਾਈਮ?
ਇਸ ਟਾਈਮ ਮਾਨਸਾ ਤੋਂ ਆ, ਜ਼ਿਲ੍ਹਾ ਮੇਰਾ ਬਰਨਾਲਾ ਹੈ। ਵੈਸੇ ਊਂ ਭੈਣੀ ਜੱਸਾ ਤੇ ਲਹਿਰਾ ਵੀ ਕਹਿ ਸਕਦੇ, ਮੇਰੇ ਪਿੰਡ ਵਾਲੇ ਨੇ।
ਚਾਰ ਬਦਲਦੇ ਯਾਰ, ਜਿਹੜੇ ਬਦਲਦੇ।
ਉਹ ਇੱਕ ਉਹ ਆ ਗਿਆ ਛੋਟਾ ਪੈਕਟ, ਬੜਾ ਧਮਾਕਾ, ਉਹ ਬੈਠਾ ਹੈ।
ਉਹ ਬੈਠਿਆ ਮੇਰੇ ਵੀਰੋ, ਲੁਧਿਆਣੇ ਦੇ ਵਿੱਚ ਨੌ ਚੱਲਦਾ ਏਰੀਆ ਦੇ ਵਿੱਚ, ਲੁਧਿਆਣੇ ਦੇ ਵਿੱਚ ਡੇਲੋ ਡੇਲੋ ਕਰਾਈ ਪਈਆਂ ਨੇ।
ਚੱਕ।
ਖੜੀ ਆ ਉਂਗਲ।
ਥਾਪੀ ਸਿੱਟਤੀ ਮੇਰੇ ਵੀਰੋ।
ਚੱਕ ਮੇਰੇ ਵੀਰੋ, ਉਂਗਲ ਖੜੀ ਆ, sidhumoosewala ਵਾਂਗੂ ਉਂਗਲ ਖੜੀ ਆ।
ਇੱਕ ਗੱਲ ਹੈ, ਇਹਦੇ ਕਿੰਨੀਆਂ ਮਰਜ਼ੀ ਜੁੱਤੀਆਂ ਪੈ ਜਾਣ, ਮਾਂ ਦੀ ਧੀ ਉਹੀ ਦਹਿ ਸੇਰ ਦੀ ਨਿਬੜਦੀ।
ਉਹੀ ਹੈ ਫਿਰ ਵੀ ਵੱਡਾ ਧਮਾਕਾ।
ਇਹ ਵੱਡਾ ਧਮਾਕਾ ਹੀ।
ਛੋਟੀ ਛੋਟੀ ਮੋਟੀ ਗੱਲ ਨੂੰ ਗੋਲਦੀ
ਉਂਗਲ ਖੜੀ ਆ ਹਮੇਸ਼ਾ ਇਹਦੀ। ਇੱਧਰ ਮਿਲੋ, ਇਹ ਵੀ ਦੁਨੀਆ ਦਾ ਮਹਾਨ ਖਿਡਾਰੀਆਂ ਵਿੱਚ ਨਾਮ ਆ ਰਿਹਾ, ਉੱਪਰ ਦਾ ਸਤਾਰਾ ਗੈਵੀ।
ਇੱਧਰ ਕਰੋ ਸਾਡਾ ਇਹ।
ਗੈਵੀ ਤੇ ਆ ਬੇਬੇ ਦੀ ਜੋੜੀ ਬਹੁਤ ਮਸ਼ਹੂਰ ਹੈ।
ਗੈਵੀ ਜ਼ਿਆਦਾਤਰ ਸੀਨ ਕਰਦਾ ਹੈ, ਬੇਬੇ ਮੈਂ ਚੱਲਿਆ, ਬੇਬੇ ਮੈਂ ਜਾ ਰਿਹਾ, ਬੇਬੇ ਮੈਨੂੰ ਕੰਮ ਨਹੀਂ ਮਿਲਿਆ, ਬੇਬੇ ਕੰਮ ਮਿਲ ਗਿਆ।
ਹੋਰ ਯਾਰ, ਰਾਈਟਰ ਕੀ ਕਰਦੀ ਆ ਤੁਹਾਡੀ?
ਸਭ ਦੇ ਨਾ ਆਪਦੇ ਆਪਦੇ ਡਾਇਲੌਗ ਯਾਦ ਨੇ ਵੀ ਜਿਹੜੇ ਪੱਕੇ ਬੋਲਦੇ ਹੀ ਬੋਲਦੇ ਨੇ।
ਇੱਕੋ ਹੀ ਚੀਜ਼ ਚੱਲ ਰਹੀ ਹੈ।
ਮੈਂ ਕਹਿੰਦੀ ਆ ਫਿਰ ਭਾਈ ਉਹ ਗਰੀਬ ਹੈ, ਉਹਨੂੰ ਕਹ ਤੂੰ ਕਮਾਈ ਕਰ, ਫੇਰ ਬਸੂਗੀ। ਇਹ ਕਹੂਗੇ ਇਹ ਤੁਹਾਡਾ ਕਹਿੰਦਾ ਨਾ
ਛਿੱਤਰ ਲਾਉਣੇ, ਛਿੱਤਰ ਲਾਉਣੇ, ਛਿੱਤਰ ਲਾਉਣੇ।
ਹਾਂ, ਬਸ ਜਾ। ਬਸ
ਹਾਂ, ਇਹ ਇੱਕ ਮਿੰਟ, ਉਹਨਾਂ ਦਾ ਪਹਿਲਾਂ ਬਾਈ ਤੇਰਾ ਮੇਨ ਡਾਇਲੌਗ ਕੀ ਉਧਰ ਪੁੱਛ।
ਮੇਰਾ ਇਹੀ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਮੈਨੂੰ ਪੈਸਾ ਚਾਹੀਦਾ, ਪੈਸਾ ਚਾਹੀਦਾ।
ਪੈਸਾ ਚਾਹੀਦਾ, ਕੰਮ ਨਹੀਂ ਕਰਦਾ। ਛੋਟਾ ਜੀ
ਗੋਲਡ ਡਿਗਰ ਹੈ, ਗੋਲਡ ਡਿਗਰ।
ਗੋਲਡ ਡਿਗਰ, ਹਾਂ।
ਸੂਟ ਵੀ ਆਇਆ ਮਾਰ ਕੇ।
ਨਹੀਂ, ਉਹ ਚੰਗੇ ਨੇ ਜਿਹੜੇ ਤੈਨੂੰ ਰੱਖੀ ਬੈਠੇ ਨੇ।
ਹਾਂ, ਬੁਰੇ ਬੂਥੜੇ ਵਾਲੀਏ।
ਹਾਂ, ਬੁਰੇ ਬੂਥੜਾ ਲਈਏ।
ਉਹ ਉਹਨਾਂ ਦਾ ਮੇਨ
ਇੱਕ ਡੰਡਾ ਹੋਰ।
ਨਹੀਂ ਨਾ ਨਹੀਂ, ਮੇਰਾ ਇਹ ਹੁੰਦਾ, ਮੈਂ ਕਹਿੰਦੀ ਆ ਵੀ ਭੂਆ ਚੱਜ ਦਾ ਘਰ ਭਾਲ ਕੇ ਦਿੰਦੀ, ਚੱਜ ਦਾ ਤੂੰ ਨਹੀਂ ਭਾਲਿਆ, ਹੁਣ ਭੋਗ।
ਨੰਗ ਭਾਲ ਤੇ।
ਹਾਂ, ਨੰਗ ਭਾਲ।
ਨੰਗ ਭਾਲ ਇਹਨਾਂ ਦਾ ਡਾਇਲੌਗ।
ਬੇਬੇ ਦਾ।
ਬੇਬੇ ਦਾ ਮੇਨ ਡਾਇਲੌਗ।
ਮੇਰਾ ਤਾਂ ਪੁੱਤ ਗਰੀਬੀ ਵਾਲਾ ਹੈ। ਕਹਿੰਦੇ ਸਾਡੇ ਤਾਂ ਗਰੀਬੀ, ਪਰ ਹੁਣ ਅਸੀਂ ਇੰਨੇ ਤਕੜੇ ਹੋਏ ਨਾ, ਹੁਣ ਇਹਨਾਂ ਨੂੰ ਰੱਖ, ਤਿੰਨਾਂ ਨੂੰ ਭਜਾਉਂਗੀ ਹੁਣ, ਤੁਸੀਂ ਦੇਖਿਓ ਸਹੀ।
ਚੱਕ ਬਈ।
ਹੁਣ ਤੂੰ ਮੇਰੀ ਚੁੱਪ ਤੀ ਚੁੱਪ।
ਹਾਂ, ਤੋੜ ਦੇ ਬੇਬੇ ਚੁੱਪ।
ਅੱਜ ਨਾ ਮੈਂ ਜਾਣ ਕੇ ਜਿਵੇਂ ਗਊਆਂ ਨੂੰ ਨਹੀਂ ਛੱਡ ਕੇ ਆਉਂਦੇ ਗੱਡੀਆਂ 'ਚ।
ਤੁਰ ਛੱਡ ਕੇ ਆਉਂਦੇ ਹੁੰਦੇ ਨੇ।
ਭਰ ਕੇ ਟਰੱਕ ਛੱਡ ਕੇ ਆਊਂ ਅੱਜ ਇਹਨਾਂ ਦਾ।
ਪੱਗ ਭਜਾ ਦਾ ਪੱਗ।
ਇਹਨਾਂ ਨੂੰ ਦੇਵਾਂਗੇ ਤਲਾਕ।
ਅਸੀਂ ਜਾਵਾਂਗੇ ਫੇਰ ਬਾਹਰ, ਮਾਂ ਪੁੱਤ ਕੈਨੇਡਾ ਦੋਨੇ।
ਹਾਂ, ਇਹਨਾਂ ਨੂੰ ਉਰੇ ਛੱਡ ਜਾਓ।
ਹੁਣ ਇਹ ਰਹੂ ਨਾ ਘਰ ਦੀ ਨਾ ਘਾਟ ਦੀ।
ਨਾ, ਮੇਰਾ ਇੱਕ ਹੋਰ ਹੈਗਾ, ਉਹ ਆਪਾਂ ਐਂਡ ਤੇ ਦਿਖਾਵਾਂਗੇ। वो तो आपने भी देखा भी नहीं है।
ਬਾਅਦ ਵਿੱਚ।
ਇੱਕ ਵਾਰੀ ਹੋਰ ਹੋ ਗਿਆ।
ਵੱਡੇ ਮੱਲ ਦਾ ਲੁਕਰੇ ਲੁਕਰੇ ਨੇ ਕਿਹਾ ਹੁਣ ਤਾਂ ਅਜੇ।
ਮੇਰੀ ਗੱਲ ਸੁਣ ਪੁੱਤ, ਅਸੀਂ ਤਾਂ ਹੁਣ ਗੋਰੀ ਮੇਮ ਲੈ ਕੇ ਆਵਾਂਗੇ, ਗੋਰੀ ਮੇਮ ਬਾਹਰੋਂ।
ਹਾਂ, ਇਹਨਾਂ ਦਾ ਅਸੀਂ ਕੀ ਕਰਾਉਣਾ ਦੇਸੀ?
ਗੋਰੀ ਮੇਮ ਤਾਂ ਲਿਆਓਗੇ, ਫਿਰ ਗੋਰਾ ਮੇਮਣਾ ਵੀ ਤਾਂ ਲਿਆਓ।
ਆਹ ਦੇਖ ਮੇਰਾ ਪੁੱਤ, ਦੇਖ ਕਿੰਨਾ ਗੋਰਾ।
ਮੇਮਣਾ, ਮੇਮਣਾ, ਹਰ ਇੱਕ ਮੇਮਣਾ।
ਕਰਦਾ ਨਹੀਂ ਹੈਗਾ।
ਆ ਮੇਰੇ ਪੁੱਤ ਦਾ 6 ਫੁੱਟ ਦਾ ਕਰਦਾ।
ਕੰਮ ਕੋਈ ਨਹੀਂ, ਅਮਰੀਕਾ ਜਾ ਰਿਹਾਗਾ ਹੁਣ ਤੂੰ, ਤੈਨੂੰ ਨਿਸ਼ਾ
ਸਟੋਰੀ 'ਚ ਜਾ ਰਹੇ ਹੋ, ਸਟੋਰੀ।
ਤੇ ਸਟੋਰੀ ਦੀ ਗੱਲ ਨਹੀਂ ਕਰ ਰਹੇ ਅਸੀਂ, ਰੀਅਲ ਦੀ ਗੱਲ ਕਰ ਰਹੇ ਹਾਂ। ਮੇਰੇ ਕਿਹੜਾ ਤੂੰ ਰੀਅਲ ਚ ਘਰ ਵਾਲੀ ਆ?
It's vlog life.
ਘਰ ਵਾਲੀ ਵੀ ਸਟੋਰੀ 'ਚ ਹੀ ਆ।
ਚਲੋ ਬਈ।
ਗਰੁੱਪ ਸੀਨ ਨੇ।
ਆਓ ਲੇਡੀਜ਼।
ਤੁਸੀਂ ਦੋ ਜਣੀਆਂ ਕੋਠੇ ਤੋਂ, ਇੱਕ ਜਣੀ ਕੋਠੇ ਤੋਂ ਉਤਰ ਹੋਊਗੀ।
ਹੁਣੀ?
ਹਾਂ, ਉਹ ਸਾਰੇ ਇਕੱਠੇ ਹੋਵਾਂਗੇ ਆਪਾਂ, ਉਹ ਗਏ ਵੀ।
ਮੈਂ
ਬਾਏ ਬਾਏ।
ਉਹ ਕਿੱਡਾ ਸੰਦ ਕਿ ਨਹੀਂ
ਨਾ, ਸੰਦੀ ਕਹਿੰਦੇ ਤੇ
ਉਹਦੇ ਹੁਣ ਗੁਰੀ ਵੀਰ ਤੇ ਕੀ ਗਾਣਾ ਲੱਗਦਾ, ਤੂੰ ਚੰਗਾ ਨਹੀਂ ਹੋ ਕੀਤਾ ਬੀਬਾ। ਅਸੀਂ ਹੁਣੇ ਸੀਨ ਕਰਕੇ ਆਏ ਸੀ।
ਨਾ, ਉਹ ਤਾਂ ਮਿਹਨਤ ਤਾਂ ਇਹਨਾਂ ਦੀ ਆ ਜ਼ਿਆਦਾ।
ਲੈ ਬਈ ਮਿੱਤਰੋ, ਆਹ ਸੀਨ ਹੈਗਾ ਖੇਤਾਂ 'ਚ। ਦੇਖੋ ਬਈ ਖੇਤਾਂ ਦਾ ਵਿਊ। ਆ ਜਾਂਦੇ ਨੇ ਸਾਡੇ ਆਰਟਿਸਟ। ਕਿਉਂ ਮੈਡਮ ਜੀ?
ਆਓ ਸਾਡੇ ਨਾਲ ਗਰਮੀ 'ਚ।
ਹੁਣ ਤਾਂ ਫਰਕ ਪੈ ਗਿਆ ਗਰਮੀ ਦਾ।
ਹੁਣ ਮੈਨੂੰ ਹੁਣ ਗਰਮੀ ਨਹੀਂ ਲੱਗ ਰਹੀ।
ਲੱਗ ਨਹੀਂ ਰਹੀ।
ਇੱਕ ਤਾਂ ਅਸੀਂ ਮਤਲਬ ਖੁੱਲਾ ਮੈਦਾਨ ਸਮਝ ਲਓ ਇਹਨੂੰ, ਆ ਦੇਖੋ ਹਵਾ ਚੱਲ ਰਹੀ ਆ ਵਧੀਆ। ਪਰ ਜਦੋਂ ਇੱਥੇ ਅਸੀਂ 1:30 ਵਜੇ ਆ ਜਾਈਏ ਨਾ, ਉਦੋਂ ਸਾਨੂੰ ਪਤਾ, ਉਹ ਤਾਂ ਮੈਨੂੰ ਐਂ ਲੱਗਦਾ ਵੀ ਇੱਥੇ ਅੱਗ ਚੱਲ ਰਹੀ ਆ।
ਸਹੀ ਗੱਲ ਹੈ।
ਮੂੰਹ ਤੇ ਵੀ ਐਂ ਲੱਗਦਾ ਵੀ ਅੱਗ ਹੀ ਆ ਗਈ।
ਤੁਹਾਨੂੰ ਤਾਂ ਭੇਜੀ ਜਾਂਦੇ ਆਪਾਂ।
ਲੋ ਲੋ ਪੈਂਦੀ ਹੈ ਮੂੰਹ ਤੇ ਮੇਰੇ।
ਕਿਵੇਂ?
ਸਵੇਰ ਦੇ ਘਰੋਂ ਹੁਣ ਨਿਕਲੇ ਅਸੀਂ।
ਹਾਂ।
ਹਾਂ।
ਬਸ ਕਰ। ਪਰ ਇੱਕ ਗੱਲ ਇਹਨਾਂ ਨੂੰ, ਜੇ ਤੁਸੀਂ ਇਹ ਸੋਚੋ ਹੋਣਾ ਵੀ ਅਸੀਂ ਕਮਰਿਆਂ ਦੇ ਵਿੱਚ ਬਹਿ ਕੇ ਸੀਨ ਕਰਦੇ ਆ, ਤਾਂ ਉਦੋਂ ਵੀ ਸਾਡੇ ਪੱਖੇ ਬੰਦ ਹੁੰਦੇ ਨੇ।
ਨਾ। ਪੱਖੇ ਬੰਦ ਹੁੰਦੇ ਨੇ ਵੀਰੇ।
ਸੋਚੋ।
ਉਦੋਂ ਵੀ ਪੱਖੇ ਬੰਦ ਹੁੰਦੇ ਨੇ, ਗਰਮੀਆਂ ਆ ਰਹੀ ਹੁੰਦੀ ਜਿਵੇਂ ਪਤਾ ਨਹੀਂ।
ਸਾਨੂੰ ਐ ਹੁੰਦਾ ਵੀ ਕੋਈ ਵੀ ਆਵਾਜ਼ ਨਾ ਆ ਜੇ ਮਾੜੀ ਜੀ ਵੀ, ਤੇ ਉਹ ਮਾਈਕਾਂ ਚ ਆਊਗੀ।
ਹਾਂ, ਸਹੀ ਗੱਲ ਹੈ। ਤੇ ਹੁਣ ਦਿਖਾਉਣੇ ਆ ਬਈ ਤੁਹਾਨੂੰ ਕਿਵੇਂ ਸ਼ੂਟ ਹੁੰਦਾ ਖੇਤਾਂ 'ਚ।
ਹਾਏ ਵੇ।
ਖੇਤ ਆ ਕੇ ਜੀਜਾ ਵੀ ਲੱਗਦਾ ਹੈ। ਆਹੋ, ਚੱਲ ਕੋਈ ਨਹੀਂ।
ਮੰਜੀ ਬੜੀ ਸੋਹਣੀ ਹੈ।
ਬਾਲੀ ਗਾਣ ਬਣ
ਲਿਓ, ਪੂਰਾ ਲਿਓ ਮੰਜੀ। ਨੇਹਾ ਜਿਹੜੀ ਮੰਜੀ ਹੈ।
ਹੋਰ ਮੇਰੇ ਜਿੱਡੀ ਤਾਂ ਮੰਜੀ ਹੈ ਇਹ।
ਖੇਤ ਆ ਕੇ ਜੀਜਾ ਲੱਗਦਾ ਹਨਾ ਉਹ ਵੀ।
ਨੇਹਾ ਨੂੰ ਵੱਟ ਤੋਂ ਲਈਏ ਬੁਲਾ ਕੇ ਪਹਿਲਾਂ।
ਨੇਹਾ ਤਾਂ ਬੈਠੀ ਹੋਵੇ, ਆਲਰੇਡੀ ਬੈਠੀ ਵੇ ਨੇਹਾ।
ਮੇਰੇ ਆ ਮੇਰੇ ਸੈਂਡਲ ਕੱਢੇ ਜਾਂਦੇ ਵਿੱਚ।
ਮੈਂ ਉਧਰੋਂ ਆ ਰਿਹਾ ਤੁਰਿਆ। ਇਹ ਤਾਂ ਬੈਠੀ ਆਈ ਮਤਲਬ ਉਹ।
ਇਹ ਪਾਉਣੇ ਕਿਉਂ ਤੁਸੀਂ?
ਅਮਰੂਦ ਲੱਗੇ ਪਏ।
ਚੱਪਲਾਂ ਪਾ ਕੇ ਰੱਖਿਆ ਕਰੋ।
ਸਾਡਾ ਜਿਹੜੀ ਹਾਈਟ ਆ ਨਾ, ਉਹ 8 ਫੁੱਟ ਦੀ ਹੈ।
ਹਾਂ, ਸਹੀ ਗੱਲ ਆ।
ਤਾਂ ਕਰਕੇ ਅਮਰੂਦ ਖਾਣਾ।
ਖਾ ਲਓ ਬਾਈ।
ਕੱਚੇ ਆ, ਪਾਪ ਲੱਗੂਗਾ।
4 ਫੁੱਟ ਦਾ ਕੱਦ, 2 ਫੁੱਟ ਦੀ ਆਹ।
5 ਫੁੱਟ ਦੀ, 5 ਫੁੱਟ 2 ਇੰਚ ਦੀ ਹੋਊਗੀ।
ਨੇਹਾ ਉਰੇ ਬੈਠੀ ਹੋਵੇ, ਮੈਂ ਪਿੱਛੋਂ ਆ ਰਿਹਾ ਹੂੰਗਾ।
ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਲੱਗਾ ਜੀ ਤੁਹਾਨੂੰ ਸਾਡੇ ਸ਼ੂਟ ਤੇ ਆ ਕੇ? ਅੱਜ ਤੁਸੀਂ ਪਹਿਲੀ ਵਾਰ ਸਾਡੇ ਸ਼ੂਟ ਤੇ ਆਏ ਹੋ।
Good, good, very good.
ਵਧੀਆ ਲੱਗਾ ਜੀ?
ਬਹੁਤ ਵਧੀਆ। ਪਹਿਲਾਂ ਤਾਂ ਤੁਹਾਡੇ ਮਿਸਿਜ ਆ ਜਿਹੜੇ, ਉਹਨਾਂ ਦੀ ਨੇਚਰ ਕਿਆ ਬਾਤ ਆ।
ਅੱਛਾ ਜੀ, ਬਹੁਤ।
ਵੈਰੀ ਵੈਰੀ ਨਾਈਸ, ਸਪੈਸ਼ਲ ਮੇਰੇ ਲਈ, ਠੀਕ ਆ।
ਵਾਹ ਜੀ ਵਾਹ।
ਮੇਰੇ ਵੱਲੋਂ ਉਹਨਾਂ ਨੂੰ ਕਹਿ ਵੀ ਦਿਓ ਜਾ ਕੇ।
ਅੱਛਾ ਜੀ।
ਤੇ ਦੂਜੇ ਨੰਬਰ ਤੇ ਤੁਸੀਂ ਬਹੁਤ ਵੈਰੀ ਨਾਈਸ, ਠੀਕ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਉਂਦੇ
ਤੁਹਾਡਾ ਸਾਰਾ ਸਾਰਾ ਗਰੁੱਪ ਹੀ ਮਤਲਬ ਕਿਆ ਬਾਤ ਆ।
ਚਲੋ ਚਲੋ, ਬਹੁਤ ਬਹੁਤ ਧੰਨਵਾਦ ਜੀ।
ਇੰਨਾ ਵਧੀਆ ਜੀ ਲੱਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਸ਼ੂਟਿੰਗ ਸਾਡੀ ਲੰਘ ਗਈ ਹੱਸਦੇ ਖੇਡਦਿਆਂ ਦੀ, ਪਰ ਜਮੇ ਨਹੀਂ ਪਤਾ ਲੱਗਿਆ ਵੀ ਅਸੀਂ ਬਗਾਨੇ ਥਾਂ ਆਏ ਹਾਂ। ਜਿਵੇਂ ਮੈਂ ਫਸਟ ਟਾਈਮ ਆਈ ਸੀ ਅੱਜ ਤੇ ਮੈਨੂੰ ਜਮਾਂ ਵੀ ਮਹਿਸੂਸ ਨਹੀਂ ਹੋਣ ਦਿੱਤਾ ਇਹਨਾਂ ਨੇ ਵੀ, ਇਹਨਾਂ ਦੀ ਮਿਸਿਜ ਨੇ ਵੀ, ਤੇ ਵਧੀਆ ਪਿਆਰ ਨਾਲ ਜਿਹੜੀ ਗੱਲ ਨਹੀਂ ਸਮਝ ਆਉਂਦੀ ਸੀ ਉਹ ਵੀ ਸਮਝਾਈ ਆ ਤੇ ਬਹੁਤ ਵਧੀਆ ਲੱਗਿਆ।
ਨਹੀਂ ਚਲੋ ਐਂ ਜੀ, ਆਪਣਾ ਹੱਸ ਖੇਡ ਕੇ ਹਨਾ ਟਾਈਮ ਪਾਸ ਹੋ ਜਾਂਦਾ ਜੀ ਹਨਾ, ਮੋਹ ਪਿਆਰ ਹੀ ਜਾਊਗਾ ਉਰੋਂ, ਹੋਰ ਤਾਂ ਨਾਲ ਕੁਛ ਜਾਂਦਾ ਨਹੀਂ ਜੀ ਹਨਾ।
ਬਿਲਕੁਲ ਸਹੀ ਗੱਲ।
ਚਲੋ ਕਈ ਬੰਦੇ ਹੁੰਦੇ ਨੇ ਵੀ ਆਪਦੀ ਲੀਡਰੀ ਜੀ ਊਈਂ ਘੋਟੀ ਜਾਂਦੇ ਨੇ ਬਿਨਾਂ ਗੱਲ ਤੋਂ ਮੰਨ ਲਓ, ਪਰ ਆਪਾਂ ਤਾਂ ਸਾਰਿਆਂ ਨਾਲ ਪਿਆਰ ਨਾਲ ਹੀ ਰਹਿਣ ਵਾਲੇ ਬੰਦੇ।
ਨਹੀਂ, ਤੁਹਾਡਾ ਤਾਂ ਪਤਾ ਹੀ ਨਹੀਂ ਲੱਗਦਾ ਮੇਨ ਸਾਡਾ ਕੌਣ ਆ। ਸਹੀ ਗੱਲ ਆ।
ਹਾਂ, ਇਹ ਤਾਂ ਗੱਲ ਹੈਗੀ ਜੀ। ਚਲੋ ਬਹੁਤ ਬਹੁਤ ਧੰਨਵਾਦ।
ਤੇ ਖੇਤਾਂ ਜਾ ਕੇ ਕਿਵੇਂ ਲੱਗ ਰਿਹਾ ਮੈਡਮ?
ਹੋਰ ਦੱਸੋ ਜੀ।
ਆਹ ਦੇਖ, ਸਾਨੂੰ ਮਿਲ ਗਏ ਜਵਾਕ ਨਿੱਕੇ ਨਿੱਕੇ। ਤੇ ਬੋਲੋ ਐ।
ਇਸ ਭਾਈ ਜਵਾਕ ਸ਼ੂਟ ਦੇਖਣ ਆਏ ਨੇ ਹੈਂ ਬੱਚੇ
ਉਰੇ ਆਓ।
ਇਹ ਨਵੇਂ ਹੀਰੋ ਲਏ ਨੇ, ਉਹ ਖੜਾ ਅਕਸ਼ੇ ਕੁਮਾਰ।
ਵਿਚਾਰੇ। ਹਾਂ।
ਉਹ ਪਿੱਛੇ ਖੜਾ ਸੰਨੀ ਦਿਓਲ ਨਲਕਾ ਪੱਟੂ।
ਕਿਹੜੀ ਕਲਾਸ ਪੜ੍ਹਦੇ ਹੋ ਵੀ? ਕਿਹੜੀ ਕਲਾਸ ਪੜ੍ਹਦੇ ਹੋ? ਸੱਤਵੀਂ ਚ। ਤੂੰ ਪੁੱਤ? ਤੂੰ? ਸਾਰੇ ਇੱਕ ਪਿੰਡ ਦੇ ਹੋ? ਕਿਹੜਾ ਪਿੰਡ ਹੈਗਾ? ਪੈਂਦ।
ਸਰਾਣੇ।
ਠੀਕ ਹੈ, ਪੜ੍ਹਿਆ ਕਰੋ, ਠੀਕ ਹੈ ਸਾਰੇ।
ਪੈਂਦ ਸਰਾਣਾ ਹੈ ਨਹੀਂ? ਸਰਾਣੇ ਤੋਂ ਕਿਹੜਾ ਹੈ? ਪੈਂਦ ਤੋਂ ਤਾਂ ਤੂੰ ਆ। ਅਸੀਂ ਸਾਰੇ ਪੈਂਦ ਤੇ
ਸਾਰੇ ਤਾਂ ਪੈਂਦੇ ਹੋ ਕੋਈ।
ਸਰਾਣੇ ਤੋਂ ਕਿਹੜਾ ਹੈ?
ਅਸੀਂ ਗੱਲਾਂ ਕਰ ਰਹੇ ਸੀ ਮੈਡਮ।
ਹਾਂਜੀ।
ਵੀ ਉਰੇ ਖੇਤਾਂ 'ਚ ਕੀ ਚੀਜ਼ ਦੀ ਘਾਟ ਲੱਗਦੀ ਹੈ ਸਭ ਤੋਂ ਵੱਧ?
ਦੱਸੋ ਜੀ, ਅਸੀਂ ਤਾਂ।
ਮੈਂ ਦੱਸਾਂ, ਇੱਥੋਂ ਸਭ ਇੱਧਰਲੇ ਪਾਸੇ ਤਾਂ ਗ੍ਰੀਨਰੀ ਨਹੀਂ ਹੈਗੀ।
ਹਾਂ, ਵੀ ਦਰਖਤ ਨਹੀਂ ਹੈਗੇ।
ਬਹੁਤ ਘੱਟ।
ਬਹੁਤ ਘੱਟ ਨੇ।
ਹਾਂ, ਬਹੁਤ ਘੱਟ।
ਪਤਾ ਕੀ ਉਰੇ ਮੇਰੇ ਵਰਗਾ ਨਾ ਹਰੇਕ ਕੋਈ ਕਹਿ ਜਾਂਦਾ ਹੈ, ਯਾਰ ਆਹ ਉਰੇ ਮੇਰੇ ਫਸਲ ਨੂੰ ਖਰਾਬ ਕਰਦਾ, ਇਹਦੇ ਪੱਤੇ ਡਿੱਗਦੇ ਨੇ, ਐਂ ਹੁੰਦਾ ਵਾਹ ਹੁੰਦਾ ਵੀ ਇਹਨੂੰ ਪੱਟ ਦੋ ਹੈਂ। ਨਹੀਂ ਘੱਟੋ ਘੱਟ 10 ਕੁ ਦਰਖਤ ਤਾਂ ਹੋਣੇ ਚਾਹੀਦੇ ਨੇ ਆਲੇ ਦੁਆਲੇ, ਛਾਂ ਇੰਨੀ ਵਧੀਆ ਹੋਵੇ, ਦਰਖਤਾਂ ਵਰਗੀ ਤਾਂ ਛਾਂ ਹੀ ਨਹੀਂ ਹੁੰਦੀ ਮੈਡਮ।
ਆਹ ਦੇਖੋ ਇੱਧਰ ਕਿੱਥੇ ਦਰਖਤ, ਕੋਈ ਵੀ ਦਰਖਤ।
ਆਪਾਂ ਉਰੇ ਦੇਖੋ ਜੀ, ਆਹ ਦੋ ਦਰਖਤ ਲੱਗੇ ਹੋਏ ਨੇ, ਆਪਾਂ ਤਾਂ ਛਾਂ ਚ ਆ ਕੇ ਆਪਾਂ ਕਿੱਥੇ ਬਹਿੰਦੇ ਜੀ?
ਤੇ ਜੇ ਇਹ ਵੀ ਨਾ ਹੁੰਦੇ ਤਾਂ ਦੇਖੋ
ਆਪਾਂ ਉਹ ਗੱਲ
ਸਭ ਤੋਂ ਪਹਿਲਾਂ ਆਪਾਂ ਆਏ ਆ, ਆਪਾਂ ਉੱਥੋਂ ਨੋਟ ਕੀਤਾ ਵੀ ਆਹ ਕਿੰਨੀਆਂ ਮੋਟਰਾਂ ਨੇ, ਆਪਾਂ ਉਹ ਮੋਟਰ ਤੇ ਚੱਲਾਂਗੇ ਜਿੱਥੇ ਦਰਖਤ ਨੇ, ਛਾਂ ਹੈ।
ਦਰਖਤ ਆ, ਸਹੀ ਗੱਲ ਆ।
ਹੁਣ ਉਹ ਮੋਟਰ ਹੈ, ਉਹ ਤੇ ਕੋਈ ਦਰਖਤ ਨਹੀਂ ਹੈਗਾ ਇਹ ਤੇ ਇੱਧਰ।
ਬਿਲਕੁਲ।
ਆਪਾਂ ਉੱਧਰ ਮੂਵ ਹੀ ਨਹੀਂ ਕਰਿਆ ਹੈਗਾ। ਹੈਂ?
ਇਹ ਗੁਰੀ ਬਾਈ ਉਹ ਗੱਲ ਹੈ ਵੀ ਔਖੇ ਵੇਲੇ ਟਾਈਮ ਵੇਲੇ ਯਾਦ ਕਰਦੇ ਨੇ।
ਯਾਦ ਕਰਦੇ ਆ, ਆ ਕਰੋਨਾ ਵਕਤ ਦੇਖ ਲੈ, ਕਹਿੰਦੇ 50-50 ਹਜ਼ਾਰ, ਮੰਨ ਲਓ ਲੱਖ ਲੱਖ ਆਕਸੀਜਨ ਦਾ ਲੈਂਦੇ ਸੀ, ਇਹ ਫ੍ਰੀ ਆਕਸੀਜਨ ਦਿੰਦੇ ਨੇ ਯਾਰ, ਲੋਕਾਂ ਤੋਂ ਲਈ ਨਹੀਂ ਜਾਂਦੀ, ਇਹਨੂੰ ਵੀ ਜੜ ਚੋਂ ਪੱਟ ਦਿੰਦੇ ਨੇ ਜਿਵੇਂ।
ਹਨਾ? ਮੈਨੂੰ ਲੱਗਦਾ ਵੀ ਜਿੰਨੇ ਮਤਲਬ ਕੁਛ ਕੁ ਵਾਹਨ ਆ, ਉਹਦੇ ਹਿਸਾਬ ਨਾਲ ਬੰਦੇ ਨੂੰ ਬੂਟੇ ਆਲੇ ਦੁਆਲੇ ਲਾਣੇ ਚਾਹੀਦੇ ਨੇ ਵੀ
ਜੇ ਗਵਰਨਮੈਂਟ ਵੀ ਨਾ ਕੋਈ ਜਿਵੇਂ ਹੁਣ ਜ਼ਰੂਰੀ ਕਰਦੇ, ਜ਼ਰੂਰੀ ਕਰਦੇ ਨਾ, ਫਿਰ ਬਹੁਤ ਵਧੀਆ ਹੋ
ਰੂਲ ਕਰੇ ਬਾਈ। ਹਾਂ, ਬਾਈ।
ਮੈਂ ਤਾਂ ਇੱਕ ਚੀਜ਼ ਮੈਂ ਤਾਂ ਇੱਕ ਚੀਜ਼ ਕਹਿਣੀ ਆ ਵੀ ਜਦੋਂ ਆਪਾਂ ਹਰ ਸਾਲ ਬਰਥਡੇ ਮਨਾਉਣੇ ਆ ਹਨਾ, ਤੇ ਇੱਕ ਦਰਖਤ ਵੀ ਲਾ ਦਿਆ ਕਰਨ,
ਜ਼ਰੂਰੀ ਵੈਸੇ ਕਰਿਆ ਵੀ ਹੈ ਗਵਰਨਮੈਂਟ ਨੇ।
ਲਾ ਦੋ।
ਕੇਕ ਵੀ ਤਾਂ ਕੱਟਦੇ ਹੀ ਨੇ, ਇੱਕ ਦਰਖਤ ਲਿਆ ਕੇ ਲਾ ਲਿਆ
ਤੇ ਬਿਲਕੁਲ ਜੀ ਬਿਲਕੁਲ।
ਦਰਖਤ ਲੈ ਕੇ
ਇੱਕ ਗੱਲ ਹੈ ਬਾਈ,
ਕਰਨ, ਨਾਲੇ ਯਾਦਗਿਰੀ ਰਹਿੰਦੀ ਆ ਹਨਾ ਵੀ ਮੇਰੇ
ਲਾ
ਗੌਰਮੈਂਟ ਨੇ
ਬਰਥਡੇ ਤੇ ਮੈਂ ਆਹ ਦਰਖਤ ਲਾਇਆ ਸੀ।
ਹਾਂ, ਬਰਥਡੇ ਤੇ ਲਾ ਦੇ, ਜਿਵੇਂ ਬੰਦਾ ਕਹਦੇ ਵੀ ਮੈਂ ਆਪਦੇ ਬਰਥਡੇ ਤੇ ਮੈਂ 11 ਦਰਖਤ ਲਾਊਂ, 21 ਲਾਊਂ, 31 ਲਾਊਂ, 50 ਲਾਊਂ, ਵੀ 100 ਦਰਖਤ ਲਾਊਂ, ਲਾ ਦੇ।
ਹਾਂ, ਉਹੀ ਤਾਂ ਕਹਿ ਰਹੀ ਆ ਨਾ। ਹਾਂ,
ਐਂ ਕਿਤੇ ਨਹਿਰਾਂ ਤੇ ਲਾ ਦੋ, ਨਾਲਿਆਂ ਤੇ ਲਾ ਦੋ, ਸੂਇਆਂ ਤੇ ਲਾ ਦੋ।
ਇੱਕ ਗੱਲ ਬਾਈ ਹੋਰ ਆ ਗੁਰੀ, ਵੈਸੇ ਜਨਰਲ ਨੌਲੇਜ ਵਾਂਗੂ ਹੀ ਹੈ, ਮੈਂ ਸਮਝ ਲਓ। ਤੇ ਮਤਲਬ ਗੌਰਮੈਂਟ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਗੌਰਮੈਂਟ ਨੇ ਕਿਹਾ ਹੈਗਾ ਵੀ ਤੁਸੀਂ ਬੂਟੇ ਲਾਓ, ਹੁਣ ਜੇ ਲਾਇਸੈਂਸ ਬਣਦਾ ਹੁਣ ਨਾ, ਤੇ ਕਹਿੰਦੇ ਹੁਣ ਉਹਨੂੰ ਬੂਟੇ ਲਾਣੇ ਪੈਂਦੇ ਆਪਣੇ 11। ਸੋ ਬੂਟੇ ਤਾਂ ਕਈ ਵਾਰ ਬੰਦੇ ਲਾ ਦਿੰਦੇ ਨੇ, ਪਤਾ ਗੱਲ ਕੀ ਕਰਦੇ ਆ, ਉਹ ਸਿਰਫ ਮਤਲਬ ਨਰਸਰੀ 'ਚ ਬੂਟੇ ਲੈਂਦੇ ਹੈਗੇ ਤੇ ਉਹ ਉੱਥੇ ਇੰਨੇ ਕੁ ਪਲਾਟ ਵਿੱਚ ਥਾਂ ਵਿੱਚ ਲਾ ਦਿੰਦੇ, ਬਸ ਇੱਕ ਦਿਖਾਵੇ ਦੇ ਲਈ ਉਹਨੂੰ ਫੋਟੋ ਖਿੱਚ ਕੇ ਪਾ।
ਫੋਟੋ ਜੀ ਕਰਾ ਲੈਂਦੇ ਨੇ,
ਮਤਲਬ ਉਹ ਗੱਲ ਵੀ ਗਲਤ ਹੈ ਯਾਰ, ਦਿਖਾਵਾ ਨਾ ਕਰੋ ਇਹਦਾ ਤੁਸੀਂ ਸਿਰਫ ਆਪ।
ਫਿਰ ਫਿਰ ਨਾ ਕਦੇ ਪਾਣੀ ਨਾ ਪਾਣੀ ਪਾਉਣਾ ਮੁੜ ਕੇ, ਨਾ ਉਹਨਾਂ ਨੂੰ
ਹਾਂ
ਯਾਨੀ ਕਿ ਲੋਕ ਗਵਰਨਮੈਂਟ ਨੂੰ ਵੀ ਪਾਗਲ ਬਣਾਉਂਦੇ ਨੇ,
ਪਤਾ ਕਰਨਾ ਉਹਨਾਂ ਦਾ। ਹਾਂ।
ਹਾਂ ਵੀ ਬਿਲਕੁਲ ਬਾਈ ਬਿਲਕੁਲ, ਵੀ ਯਾਰ ਸਿਰਫ ਤੁਸੀਂ ਉਹਨੂੰ ਪਾਗਲ ਬਣਾ ਰਹੇ ਹੋ, ਤੁਸੀਂ ਕੁਦਰਤ ਨੂੰ ਥੋੜੀ ਉਹ ਬਣਾ ਦੋਗੇ, ਠੀਕ ਹੈ ਨਾ।
ਆਹ ਚੀਜ਼ ਹੈ। ਹਾਂ, ਗੱਲ ਤਾਂ ਉਹੀ ਹੈ ਬਾਈ।
ਲਾਈਏ ਸੀ ਨਾ ਆਪਾਂ।
ਹਾਂਜੀ, ਸੋ ਬਣੇ ਰਹੋ ਸਾਡੇ ਬਲੌਗ ਦੇ ਨਾਲ।
ਹਾਂਜੀ ਹਾਂਜੀ, ਲਓ ਜੀ, ਲਾਈਏ ਸੀ ਨਾ। ਓਕੇ, ਮਿਲਦੇ ਆ ਦੋਸਤੋ।